ਹਾਂਜੀ ਮੈਮ, ਅੱਜ ਹੰਬਲਾ ਫਾਊਂਡੇਸ਼ਨ ਇੱਕ ਵੱਡਾ ਹੰਬਲਾ ਮਾਰਨ ਜਾ ਰਹੀ ਹੈ, ਪ੍ਰਸ਼ਾਸਨ ਦਾ ਕੀ ਸਹਿਯੋਗ ਰਹੂਗਾ ਜੀ?
ਬਿਲਕੁਲ ਜੀ, ਇਹ ਹੰਬਲਾ ਫਾਊਂਡੇਸ਼ਨ ਦਾ ਮੁੜ ਵਸੇਬਾ ਜਿਹੜਾ ਹੁੰਦਾ, ਉਹਨੂੰ ਐਕਚੁਅਲੀ ਹੰਬਲੇ ਦੀ ਲੋੜ ਹੁੰਦੀ ਹੈ ਤੇ ਹੰਬਲੇ ਫਾਊਂਡੇਸ਼ਨ ਵੱਲੋਂ ਇਹ ਬਹੁਤ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ। ਜਿੰਨਾ ਅਸੀਂ ਅੱਜ ਸੁਣਾ ਹੈ, ਇਹਨਾਂ ਦਾ ਇੱਕ ਬਹੁਤ ਹੀ ਆਰਗੇਨਾਈਜ਼ ਤਰੀਕੇ ਨਾਲ, ਇੱਕ ਚੈਨਲਾਈਜ਼ ਤਰੀਕੇ ਨਾਲ ਕੰਮ ਰਹੂਗਾ ਕਿ ਰੇਕੀ ਕਰਕੇ, ਪ੍ਰੋਪਰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਜਿੰਨੇ ਵੀ ਆਪਣੇ ਲੋਕੀ ਹੈ, ਜੋ ਜ਼ਰੂਰਤ ਹੈ ਉਹਨਾਂ ਨੂੰ ਉਹ ਜ਼ਰੂਰਤ ਦੇ ਸਮਾਨ ਜਿਹੜੇ ਲੋੜਵੰਦ ਨੂੰ ਪਹੁੰਚਾਉਣ ਦਾ। ਪ੍ਰਸ਼ਾਸਨ ਦਾ ਇਹਦੇ ਵਿੱਚ ਡੈਫੀਨੇਟਲੀ ਇਹ ਕਿ ਇਹਨਾਂ ਨੂੰ ਸਾਡੇ ਤੋਂ ਮੰਗੀ ਸੀ ਕਿ ਵੀ ਸਾਨੂੰ ਜਿਹੜੇ ਹੈ ਐਟਲੀਸਟ ਪਿੰਡਾਂ ਦੇ ਜਿਹੜੇ ਪਟਵਾਰੀ ਸਾਹਿਬਾਨ ਹੈ, ਉਹਨਾਂ ਨਾਲ ਇੱਕ ਵਾਰ ਬੇਸ ਕੰਟੈਕਟ ਕਰ ਦਿੱਤਾ ਜਾਵੇ, ਉਹ ਕਰ ਲਿਆ ਗਿਆ ਹੈ। ਤੇ ਸਾਡੀ ਇਹੀ ਕੋਸ਼ਿਸ਼ ਰਹੂਗੀ ਕਿ ਇਹਨਾਂ ਤੋਂ ਜਿਹੜੀ ਫੀਡਬੈਕ ਆਉਂਦੀ ਹੈ ਉਹਨੂੰ ਅਸੀਂ ਡਿਵੈਲਪ ਕਰਕੇ ਇੱਥੇ ਜਿੰਨੇ ਹੋਰ ਲੋੜਵੰਦ ਹੈ, ਤਾਂ ਕਿ ਅਸੀਂ ਜਿਹੜੇ ਬਾਕੀ ਐਨਜੀਓਜ਼ ਆ ਰਹੇ ਸਾਨੂੰ ਕੰਟੈਕਟ ਕਰ ਰਹੇ, ਉਹਨਾਂ ਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਸੈਕਟਰਸ ਵੰਡ ਦਈਏ। ਤਾਂ ਜਿਵੇਂ ਇਹ ਸੈਕਟਰ 'ਚ ਹੰਬਲਾ ਫਾਊਂਡੇਸ਼ਨ ਹੁਣ ਕੰਮ ਕਰਨ ਆਪਣਾ ਸ਼ੁਰੂ ਕਰੂਗੀ, ਉਸੇ ਤਰੀਕੇ ਨਾਲ ਬਾਕੀ ਵੀ ਆਰਗੇਨਾਈਜ਼ ਤਰੀਕੇ ਨਾਲ ਪੂਰੇ ਫਿਰੋਜ਼ਪੁਰ ਜ਼ੀਰਾ, ਕਿਉਂਕਿ ਆਪਣਾ ਵਰਸਟ ਅਫੈਕਟਡ ਏਰੀਆਜ਼ ਹੈ, ਤਾਂ ਉੱਥੇ ਵੀ ਇਹੋ ਜਿਹੇ ਆਰਗੇਨਾਈਜ਼ ਤਰੀਕੇ ਨਾਲ ਕੰਮ ਹੋ ਸਕਣ, ਉਹ ਸਾਡੀ ਕੋਸ਼ਿਸ਼ ਰਹੂਗੀ। Thank you.
ਹਾਂ ਸਰ।
ਸਰ, ਅੱਜ ਉਪਰਾਲਾ ਕੀਤਾ ਗਿਆ ਪ੍ਰਸ਼ਾਸਨ ਵੱਲੋਂ ਔਰ ਲੋਕਾਂ ਵੱਲੋਂ, ਕੀ ਸਹਿਯੋਗ ਮਿਲਿਆ ਅੱਜ ਪਹਿਲੀ ਮੀਟਿੰਗ 'ਚ?
ਇੱਥੇ ਆ ਕੇ ਬਹੁਤ ਵਧੀਆ ਲੱਗਿਆ ਵੀ ਜਿਹੜੇ ਇੰਨੇ ਜਿਹੜਾ ਹੰਬਲਾ ਫਾਊਂਡੇਸ਼ਨ ਦੇ ਨਾਲ ਇੰਨੇ ਜਣੇ ਜੁੜੇ ਹੋਏ ਆ, ਕੋਈ ਕੇਰਲਾ ਤੋਂ, ਕੋਈ ਸਿੰਗਾਪੁਰ ਤੋਂ, ਤੇ ਸਾਰੇ ਆਰਟਿਸਟ ਸਾਹਿਬਾਨ ਵੱਖ-ਵੱਖ ਆਪਣੇ ਸਾਰੇ ਭਾਰਤੀ ਨਹੀਂ, ਵੱਖ-ਵੱਖ ਦੇਸ਼ਾਂ ਤੋਂ ਜਿਹੜੇ ਇੱਥੇ ਨਾਲ ਜੁੜ ਕੇ NRIs ਜੁੜੇ ਆ, ਤੇ ਜਿਹਦੇ ਵਿੱਚ ਹੰਬਲਾ ਮਾਰ ਕੇ ਤੇ ਜਿਹੜੇ ਆਪਣੇ ਬੰਦੇ ਜਿਹੜੇ ਘਰ ਜਿਨ੍ਹਾਂ ਦੇ ਨੁਕਸਾਨੇ ਗਏ ਆ, ਘਰ ਨੁਕਸਾਨੇ ਗਏ ਆ, ਕੋਈ ਬੰਦਿਆਂ ਦਾ ਨੁਕਸਾਨ ਹੋਇਆ ਜਾਂ ਉਹਨਾਂ ਦੀ ਪ੍ਰਾਪਰਟੀ ਦਾ ਨੁਕਸਾਨ, ਉਹਨਾਂ ਫਸਲਾਂ ਦਾ ਨੁਕਸਾਨ ਹੈ, ਉਹਨਾਂ ਦੀ ਭਰਪਾਈ ਕਰਨ ਵਾਸਤੇ, ਉਹਨਾਂ ਦੀ ਵੱਧ ਤੋਂ ਵੱਧ ਵੱਧ ਚੜ੍ਹ ਕੇ ਮਦਦ ਕਰਨ ਵਾਸਤੇ ਸਾਹਮਣੇ ਆ ਰਹੇ ਆ ਲੋਕ। ਤੇ ਇਹ ਇੱਕ ਬਹੁਤ ਵੱਡਾ ਇੱਕ ਸੰਕੇਤ ਹੈ ਵੀ ਆਪਾਂ ਪੰਜਾਬ ਹਮੇਸ਼ਾ ਹਰ ਚੀਜ਼ 'ਚ ਹੀ ਮੋਹਰੀ ਹੈ, ਤੇ ਆਪਾਂ ਸੇਵਾ ਦੇ ਵਿੱਚ ਵੀ ਸਾਰਿਆਂ ਤੋਂ ਅੱਗੇ ਹੋ ਕੇ ਆਪਾਂ ਜਿਹੜੀ ਇਹ ਤਰਾਸਦੀ ਨੂੰ ਆਪਾਂ ਇਸ ਨੂੰ ਵੀ ਝੱਲ ਕੇ ਤੇ ਆਪਾਂ ਸਾਰੇ ਪਰਿਵਾਰਾਂ ਨੂੰ ਫੇਰ ਆਪਾਂ ਮੁੱਖ ਧਾਰਾ 'ਚ ਲਿਆਵਾਂਗੇ।
ਕੱਲ੍ਹ ਪੁਲਿਸ ਮੁਲਾਜ਼ਮ ਵੀ ਉੱਥੇ ਮਕਾਨ ਬਣਾ ਰਹੇ ਸੀਗੇ, ਉਹ ਤਸਵੀਰ ਵੀ ਦੇਖੀ ਹੈ। ਕੀ ਲੱਗਦਾ ਇਸ ਹੰਬਲਾ ਫਾਊਂਡੇਸ਼ਨ ਦੇ ਵਿੱਚ ਪੁਲਿਸ ਦੇ ਜਵਾਨ ਵੀ ਮਤਲਬ ਵੱਧ ਚੜ੍ਹ ਕੇ ਨਾਲ ਸੇਵਾ ਨਿਭਾਉਣਗੇ?
ਬਿਲਕੁਲ ਜੀ, ਜੇ ਜਿੰਨਾ ਹੰਬਲਾ ਚਾਹੀਦਾ ਮੇਰੇ ਜਿੰਨੇ ਜੋਗਾ ਮੈਂ ਹੈ ਤੇ ਮੈਂ ਤੁਹਾਡੇ ਨਾਲ ਰਲ ਮਿਲ ਕੇ ਓਨਾ ਹੰਬਲਾ ਮਾਰਾਂਗੇ ਅਸੀਂ। ਇੱਥੇ ਤੁਹਾਨੂੰ ਮੈਂ ਵੈਸੇ ਦੱਸਣਾ ਚਾਹੁੰਦਾ ਵੀ ਸਾਡੇ ਮੈਂ ਮੀਟਿੰਗ ਕੀਤੀ ਸੀ, ਸਾਡੇ ਸਾਰੇ SHO, ਸਾਰੇ ਮੁਲਾਜ਼ਮ, ਇਕੱਲੇ ਇਕੱਲੇ ਮੁਲਾਜ਼ਮ ਨੇ, ਉਹਨਾਂ ਨੇ ਕਿਹਾ ਵੀ ਅਸੀਂ ਆਪਦਾ ਆਪਦਾ ਯੋਗਦਾਨ ਪਾਉਣਾ ਤੇ ਅਸੀਂ ਅਜੇ ਇਕੱਠੇ ਹੋ ਰਹੇ ਆ, ਸਾਡੇ ਵੱਲੋਂ ਸੇਵਾ ਜਿਹੜੀ ਹੋ ਰਹੀ ਹੈ ਤੇ ਕਰੀਬ 15 ਤੋਂ 20 ਲੱਖ ਦੇ ਵਿੱਚ ਸਾਡਾ ਜ਼ਿਲ੍ਹਾ ਪੁਲਿਸ ਵੱਲੋਂ ਜਿਹੜਾ ਇਕੱਠਾ ਕੀਤਾ ਜਾ ਰਿਹਾ, ਇੱਕ ਦੋ ਦਿਨ 'ਚ ਇਕੱਠਾ ਕੀਤਾ ਜਾਊਗਾ। ਤੇ ਆਹ ਜਿਵੇਂ ਮਕਾਨ ਬਣਾਉਣ ਵਾਲਾ, ਜੇ ਕਿਸੇ ਦੀ ਛੱਤ ਢਹਿ ਗਈ ਸੀ, ਉਹਨਾਂ ਦਾ ਅਸੀਂ ਇਮੀਡੀਏਟਲੀ ਸ਼ੁਰੂ ਕਰਕੇ ਅੱਜ ਛੱਤ ਪੈ ਵੀ ਜਾਣੀ ਹੈ।
ਤੇ ਤਿੰਨ ਚਾਰ ਕਮਰਿਆਂ ਦੀ ਉਹਨਾਂ ਦੀ, ਤੇ ਇੱਕ ਘਰ ਹੋਰ ਉੱਥੇ ਦੇਖਿਆ ਜਿਨ੍ਹਾਂ ਦੇ ਕੱਚੇ ਕਮਰੇ ਸੀਗੇ ਤੇ ਉਹ ਢਹਿ ਗਏ ਸੀ, ਉਹ ਵੀ ਅਸੀਂ ਬਣਾ ਰਹੇ ਹਾਂ। ਤੇ ਇਸ 'ਚ ਅਸੀਂ ਵੱਧ ਚੜ੍ਹ ਕੇ ਪੂਰਾ ਹੰਭਲਾ ਨਾਲ ਹੀ ਮਾਰਾਂਗੇ ਜੀ ਤੁਹਾਡੇ, ਤੇ ਤੁਹਾਨੂੰ ਸਾਡੇ ਵੱਲੋਂ ਪੂਰਾ ਵਿਸ਼ਵਾਸ ਹੈ, ਦਵਾ ਸਕਦਾ ਮੈਂ ਵੀ ਪੁਲਿਸ ਨੂੰ ਜਿੱਥੇ ਮਰਜ਼ੀ ਤੁਸੀਂ ਖੜ੍ਹਾ ਕਰ ਸਕਦੇ ਆ ਚੰਗੇ ਕੰਮ ਵਾਸਤੇ।
ਹਮਲੇ ਦੀ ਗੱਲ ਹੋਈ ਹੈ ਤੇ ਸਰ, ਜਿੱਦਾਂ ਹੁਣ ਮੇਨ ਹਮਲਾ ਮਾਰਨ ਵਾਲਾ, ਜ਼ਮੀਨਾਂ ਤੇ ਜਿਹੜੀ ਹੈਗੀ ਆ ਰੇਤ ਚੜੀ ਆ, ਚਾਹੇ ਮਕਾਨ ਡਿੱਗੇ ਹੈਗੇ ਆ, ਉਹ ਬੜਾ ਜ਼ਰੂਰੀ ਹੋਣ ਵਾਲਾ ਹੈ। ਜਿੱਦਾਂ ਗਾਮਾ ਜੀ ਹੋਰੀ ਦੱਸ ਰਹੇ, ਕੱਲ੍ਹ ਉਹ ਵੀ ਨਿਕਲ ਗਏ।
ਮੇਰੇ ਖਿਆਲ 'ਚ ਜਿਹੜਾ ਮੈਮ ਨਾਲ ਵੀ ਗੱਲ ਹੋ ਰਹੀ ਸੀ, ਡੀਸੀ ਸਾਹਿਬ ਨਾਲ, ਤੇ ਇਹਦੇ ਵਿੱਚ ਇੰਨੇ ਕੁ ਜਣੇ ਸਾਹਮਣੇ ਆ ਰਹੇ ਆ, ਇੰਨੇ ਕੁ ਜਣੇ ਆ ਰਹੇ ਜਿਹਦੇ ਵਿੱਚ ਵੀ ਆਪਾਂ ਨੂੰ ਉਹ ਵੀ ਜਿਵੇਂ ਮੈਮ ਦੀ ਤੇ ਐਡਮਿਨਿਸਟ੍ਰੇਸ਼ਨ ਸਾਰੀ ਤੇ ਪੁਲਿਸ ਦੀ ਹੈਲਪ ਲੈਣੀ ਪੈਣੀ ਹੈ ਵੀ ਉਹਨਾਂ ਨੂੰ ਸੈਕਟਰ ਵੰਡਣੇ ਪੈਣੇ ਆ। ਲੋਕ ਇੰਨੇ ਵੱਧ ਚੜ੍ਹ ਕੇ NRIs ਤੇ ਹੋਰ ਜ਼ਿਲ੍ਹਿਆਂ 'ਚੋਂ ਜਿਹੜੇ ਲੋਕ ਇੰਨੇ ਵੱਧ ਚੜ੍ਹ ਕੇ ਆ ਰਹੇ, ਜਿਹੜੇ ਕਹਿੰਦੇ ਅਸੀਂ ਟਰੈਕਟਰ ਪ੍ਰੋਵਾਈਡ ਕਰਾਂਗੇ, ਤੇਲ ਪ੍ਰੋਵਾਈਡ ਕਰਾਂਗੇ, ਅਸੀਂ ਸਾਰਾ ਕੁਝ ਹੋਰ ਸਮਾਨ ਜਿਹੜਾ ਖਾਦ ਸਮਾਨ, ਬੀਜ, ਇਹੋ ਜਿਹਾ ਕੁਛ ਅਸੀਂ ਪ੍ਰੋਵਾਈਡ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜਾ ਕਣਕ ਦੇ ਪਹਿਲਾਂ ਜ਼ਮੀਨਾਂ ਤਿਆਰ ਹੋਣ, ਉਸ ਤੋਂ ਬਾਅਦ ਕਣਕ ਦੀ ਬਿਜਾਈ ਵਾਸਤੇ ਵੀ ਮਦਦ ਕਰਾਂਗੇ। ਤੇ
ਸਰ, ਜਿੱਦਾਂ ਹੁਣ ਲੱਗਦਾ ਕਿ ਜਿੱਦਾਂ ਹੁਣ ਘਰ ਵੀ ਰੁੜੇ ਆ, ਉਹਦੇ ਵਿੱਚ ਪੰਜਾਬ ਪੁਲਿਸ ਦੀ ਕਿਸ ਤਰ੍ਹਾਂ ਦਾ ਸਹਿਯੋਗ ਰਹੂਗਾ ਕਿ ਜਿੱਦਾਂ ਘਰਾਂ ਦੀ ਕਿਸ ਤਰ੍ਹਾਂ ਰੈਕੀ ਕੀਤੀ ਜਾਊਗੀ, ਪੂਰੀ ਜਾਣਕਾਰੀ ਦੇ ਮੁਤਾਬਕ ਉਹਨਾਂ ਤੱਕ ਸਹੀ ਵੰਡ ਹੋਵੇ ਤੇ ਸਹੀ ਘਰ ਨੂੰ ਹੀ ਮਿਲੇ?
ਬਿਲਕੁਲ ਜੀ, ਅਸੀਂ ਜਿਹੜਾ ਇਹ ਤਾਂ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਸਾਰਾ ਕੀਤਾ ਜਾਣਾ ਜੀ, ਤੇ ਅਸੀਂ ਤਾਂ ਜਿਹੜੇ ਜਿਵੇਂ ਸਾਡੇ ਨਿਗਾਹ 'ਚ ਸਾਹਮਣੇ ਆਏ, ਅਸੀਂ ਇਹ ਸਾਡੇ ਜਿਹੜੇ ਕਿਤੋਂ ਵੀ ਸਾਨੂੰ ਪਤਾ ਲੱਗਦਾ ਤੇ ਉੱਥੇ ਅਸੀਂ ਵੱਧ ਚੜ੍ਹ ਕੇ ਜਿੰਨਾ ਆਪਦੇ ਕੋਲੋਂ ਕਰ ਸਕੇ, ਐਵੇਂ ਹੀ ਜਿੰਨਾ ਐਡਮਿਨਿਸਟ੍ਰੇਸ਼ਨ ਵੱਲੋਂ ਕਰ ਸਕੇ, ਓਨਾ ਅਸੀਂ ਉਹਨਾਂ ਦਾ ਆਪਦਾ ਯੋਗਦਾਨ ਪਾ ਕੇ ਉਹਨਾਂ ਦੇ ਘਰ ਵਗੈਰਾ ਠੀਕ ਕਰਵਾ ਵੀ ਰਹੇ ਕਰਾਂਗੇ।
ਠੀਕ ਹੈ, thank you ਜੀ।
Thank you.